ਪੰਜਾਬ ਦਾ ਪਹਿਲਾ ਸਾਡੇ ਕੋਲ ਜੌਨ ਡੀਅਰ ਵੀ ਬਾਈ ਜੀ ਆ ਗਿਆ ਜੀ। ਤੁਸੀਂ ਦੇਖ ਰਹੇ ਹੋ ਅੱਛਾ ਟਰੈਕਟਰ ਦੀ ਖਾਸੀਅਤ, ਜੌਂਡੀਅਰ ਲੁੱਕ ਆ ਗਈ ਹੈ, ਬਟਨ ਦਬਾਇਆ ਤੇ ਟਰਾਲੀ ਵੀ ਬੈਕ ਮਾਰਦੀ ਜੇ।
ਲੈ ਵੀ ਚੱਕ।
ਜਿਹੜਾ ਸਾਡੀ ਵੀਡੀਓ ਬਾਈ ਜੀ ਦੇਖਦਾ ਹੈ, ਸ਼ੇਅਰ ਕਰਦਾ ਹੈ, ਕਮੈਂਟ ਕਰਦਾ ਹੈ, ਇਹ ਦਸ ਪਹਿਲੇ ਬੰਦਿਆਂ ਨੂੰ ਅਸੀਂ ਦੇਣੀ ਗਿਫਟ ਦੇ ਵਿੱਚ।
ਹਾਂਜੀ
ਬਾਈ ਜੀ ਇੰਡੀਆ ਦਾ ਸਾਡੇ ਕੋਲ ਪਹਿਲਾ A T V ਆਇਆ ਹੈ, ਜਿਸ ਦੀ ਕੀਮਤ ਵੀ ਬਹੁਤ ਵਧੀਆ ਹੈਗੀ ਹੈ।
ਜੀ।
ਪ੍ਰਾਈਸ ਹੈਗਾ ਪੰਜਾਹ ਹਜ਼ਾਰ ਰੁਪਈਆ।
ਹੂੰ ਜੀ।
ਇਨਾਮ ਅਸੀਂ ਦੇ ਦੇਣਾ ਰੱਖਿਆ ਦਸ ਹਜ਼ਾਰ ਰੁਪਈਆ ਇਨਾਮ।
ਦਸ ਹਜ਼ਾਰ ਇਨਾਮ
ਸਮਾਨ ਲਵੋ ਚਾਹੇ ਨਾ ਲਵੋ, ਤੇ ਟਰਾਲੀ ਵਾਲਾ ਟਰੈਕਟਰ ਜ਼ਰੂਰ ਲੈ ਕੇ ਜਾਈਓ।
ਜੀ। ਆਹ ਲਓ ਬਈ, ਹਰੇ ਰੰਗ ਦਾ ਕਿਸਾਨੀ ਟਰੈਕਟਰ ਆ, ਕਿਸਾਨੀ ਰੰਗ ਆ।
ਤੇ ਤੁਸੀਂ ਕਿਸ ਸ਼ਹਿਰ ਦੇ ਹੈਗੇ ਹੋ, ਕਮੈਂਟ ਪਾ ਦਿਓ।
ਪਹਿਲਾ ਕੁਐਸਚਨ ਆ, ਤੁਸੀਂ ਕਮੈਂਟ ਕਰਿਓ ਕਿਸ ਸ਼ਹਿਰ ਤੋਂ ਕੁਛ ਕਰਦੇ ਨੇ ਜੀ।
ਭਾਜੀ ਘਰੇ ਮਠਿਆਈ ਦਾ ਡੱਬਾ ਜਾਊਗਾ, ਗਰੰਟੀ ਨਾ ਕਰਨਾ, ਨਾਲ ਗੁਰੂਟੋਏ ਦੀ ਗੱਡੀ ਜਾਊਗੀ।
ਜੀ
ਉਹ ਬਾਈਕ ਹੈਗਾ ਜਿਹੜਾ ਰਿਤਿਕ ਰੋਸ਼ਨ ਸਾਨੂੰ ਦੇ ਕੇ ਗਿਆ।
ਜੀ। ਹੂੰ ਲੈ ਵੀ ਰਿਤਿਕ ਰੋਸ਼ਨ।
ਜੇ ਆਪਾਂ ਗੱਲ ਕਰੀਏ ਨਾ ਬਾਈਕ ਦੀ, ਆਹ ਕੋ ਰੇਸ ਦੇਖ ਰਹੇ ਹੋ।
ਜਿਨ੍ਹਾਂ ਨੇ ਆਪਦਾ ਬਚਪਨ ਮੋੜ ਲਿਆਉਣਾ, ਉਹਨਾਂ ਨੂੰ ਗੁਰ ਟੋਆਏ ਤੇ ਲੁਧਿਆਣੇ ਪਊਗਾ ਆਉਣਾ। ਬੱਚੇ ਤੂੰ ਉਰੇ ਕਿਵੇਂ ਆਇਆ?
ਗੱਲਾਂ ਤੋੜ ਕੇ।
ਗੱਲਾਂ ਤੋੜ ਕੇ। ਤੈਨੂੰ ਆ ਮਿਲ ਗਈ ਉਰੇ, ਖੁਸ਼ ਆ ਹੁਣ? ਅੰਕਲ ਜੀ ਦਾ thank you ਕਰ। ਲਓ ਵੀ ਸੱਜਣੋ, ਪੂਰੇ ਪੰਜਾਬ 'ਚ ਇੱਕੋ ਹੀ ਨਾਂ ਯਾਦ ਰੱਖਣਾ ਪਊ, ਸਰ ਗੁਰ ਟੋਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਾਜੀ ਮੇਲਾ ਲਾ ਦੇਣਾ ਦੀਵਾਲੀ ਦਾ।
ਜੀ
ਗਾਹਕ ਕਹਿੰਦਾ ਨਾ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਦੀ, ਮੈਂ ਚੈਲੰਜ ਕਰਦਾ ਅਸੀਂ ਦਸ ਦਸ ਹਜ਼ਾਰ ਤੇ ਗੱਡੀਆਂ ਤਾਂ ਦੇ ਦੇਣੀਆਂ ਨੇ।
ਆ ਲਓ ਵੀ ਸੱਜਣੋ, ਤੁਹਾਡੇ ਲਈ ਵੱਡੇ ਆਫਰ ਨੇ, ਹੁਣ ਜੁੜੇ ਰਹੋ। ਕੀ ਕੀ ਆਈਟਮ ਨੇ ਆਪਾਂ ਕੱਲੀ ਕੱਲੀ ਦਿਖਾਵਾਂਗੇ ਜੀ।
ਪੰਜਾਬ ਦਾ ਪਹਿਲਾ ਐਸਾ ਸਟੋਰ ਹੈਗਾ ਜਿੱਥੇ ਪੰਜ ਸੌ ਤੋਂ ਉੱਪਰ ਗੱਡੀਆਂ ਡਿਸਪਲੇ ਨੇ। ਤੁਸੀਂ ਸਾਡੀ ਵੈਬਸਾਈਟ ਤੇ ਜਾਣਾ ਹੈ।
ਜੀ
ਬੇਨਤੀ, ਅਸੀਂ ਫੋਨ ਚੱਕ ਨਹੀਂ ਪਾ ਰਹੇ, ਬਹੁਤ ਕਾਲ ਆਉਂਦੀ ਹੈ, ਦਸ ਹਜ਼ਾਰ ਤੋਂ ਉੱਪਰ ਕਾਲ ਆਉਂਦੀ, ਗਾਹਕ ਕਹਿੰਦਾ ਯਾਰ ਤੁਸੀਂ ਫੋਨ ਨਹੀਂ ਚੱਕਦੇ।
ਜੀ ਪਰ
ਮੈਂ ਬੇਨਤੀ ਕਰ ਰਿਹਾ ਪੂਰੀ ਵੀਡੀਓ ਲਾਸਟ ਤੱਕ ਦੇਖ ਲਿਓ, ਤੁਹਾਡਾ ਕਰਾਵਾਂਗੇ ਲੱਖਾਂ ਰੁਪਏ ਦਾ ਫਾਇਦਾ।
ਜੀ
ਜੇ ਪੈਸਾ ਪਾਇਆ ਜਾਂ ਬਾਈ ਨੂੰ ਕਾਲ ਕੀਤੀ, ਫਰਾਡ ਹੋ ਗਿਆ, ਸਾਡੇ ਨਾਲ ਕੋਈ ਸੰਪਰਕ ਨਾ ਕਰਿਓ, ਕਿਉਂਕਿ ਅਸੀਂ ਕਸਟਮਰ ਨੂੰ ਵੀਡੀਓ ਕਾਲ ਤੇ ਹੀ ਸਮਾਨ ਦਿੰਨੇ ਆ।
ਜੀ ਹੂੰ
ਪਲੱਸ ਅਸੀਂ ਆਪ ਕਹਿੰਦੇ ਨਾਰਮਲ ਕਾਲ ਤੇ ਸਾਡੇ ਨਾਲ ਗੱਲ ਕਰੋ, ਕਿਉਂਕਿ ਤੁਸੀਂ ਅਗਰ WhatsApp ਕਾਲ ਕਰਕੇ ਪੈਸਾ ਪਾਤਾ ਤੇ ਫਰਾਡ ਗੁਰੂ ਟੋਏ ਪੇ ਦਾ ਬਹੁਤ ਹੋ ਰਿਹਾ, ਸੌ ਤੋਂ ਉੱਪਰ ਪੇਜ ਬਣ ਚੁੱਕੇ ਨੇ।
ਲੈ ਵੀ ਗੱਲ ਨੋਟ ਕਰ ਲਿਓ ਤੁਸੀਂ ਜੀ। ਜਾਲੀ ਬਣ ਰਹੇ ਨੇ
ਸਾਡੇ ਤਿੰਨ ਲੱਖ ਤੋਂ ਉੱਪਰ ਫੋਲੋਅਰ ਹੈਗੇ ਨੇ ਇੰਸਟਾਗ੍ਰਾਮ ਤੇ, ਦੋ ਲੱਖ ਤੋਂ ਉੱਪਰ ਫੇਸਬੁੱਕ ਤੇ ਫੋਲੋਅਰ ਨੇ।
ਜੀ।
ਉਹੀ ਪੇਜ ਫੋਲੋ ਕਰੋ ਜਿਹੜਾ ਓਰੀਜਨਲ ਹੈਗਾ। ਪੰਜਾਬ ਦੀ ਗੱਲ ਨਹੀਂ ਕਰ ਰਿਹਾ। ਸਭ ਤੋਂ ਵੱਡਾ ਬਾਈਕ ਬਾਈ ਜੀ, ਇਧਰੋਂ ਆ ਕੇ ਦਿਖਾਓ ਬਾਈਕ।
ਦਿਖਾ ਦਿਓ ਬਈ ਮਿੱਤਰੋ ਜੀ।
ਇਹ ਉਹ ਬਾਈਕ ਹੈਗਾ ਜਿਹੜਾ ਰਿਤਿਕ ਰੋਸ਼ਨ ਸਾਨੂੰ ਦੇ ਕੇ ਗਿਆ।
ਹੂੰ ਲੈ ਵੀ ਰਿਤਿਕ ਰੋਸ਼ਨ
ਜੇ ਆਪਾਂ ਗੱਲ ਕਰੀਏ ਨਾ ਬਾਈਕ ਦੀ, ਆਹ ਕੋ ਰੇਸ ਦੇਖ ਰਹੇ ਹੋ ਬਾਈ ਜੀ। ਮੈਂ ਜ਼ਰੂਰ ਮੌਕਾ ਦਊਂਗਾ, ਤੁਸੀਂ ਬਹਿ ਕੇ ਚਲਾਓ ਉਹਨੂੰ।
ਜੀ। ਲਓ ਵੀ ਸੱਜਣੋ, ਇਹਦੀ ਤੁਹਾਨੂੰ ਹੁਣ ਕੁਆਲਿਟੀ ਚੈੱਕ ਕਰਾਉਣੇ ਆ, ਮਤਲਬ ਕਿ ਰੇਟ ਤਾਂ ਤੁਸੀਂ ਪਤਾ ਕਰ ਹੀ ਲਓਗੇ, ਉਹ ਵੀ ਬਹੁਤ ਘੱਟ ਆ।
ਇਹ ਚੈਲੰਜ ਹੈ ਮੈਨੂੰ, ਅਗਰ ਤੁਹਾਡਾ ਬੱਚਾ ਤੀਹ ਚਾਲੀ ਕਿਲੋ ਤੱਕ weight ਦਾ ਵੀ ਹੈਗਾ, ਇਹ ਭਜਾਂਦਾ ਖੇਤਾਂ ਨੂੰ ਵਾੜ ਦਊਗਾ ਗੱਡੀ।
ਲੈ
ਨੀਚੇ ਬਾਈ ਜੀ ਬ੍ਰੇਕ ਹੈ, ਕੁੜੀਆਂ ਵਾਲਾ ਕੰਮ ਨਹੀਂ ਕਰਨਾ, ਬ੍ਰੇਕ ਛੱਡ ਦਿਓ, ਰੇਸ ਭਜਾ ਲਓ।
ਲੈ ਵੀ ਇਹ ਤਾਂ ਬਿਨਾਂ ਲੋਡ ਤੋਂ ਜਾ ਰਿਹਾ, ਬੈਕ ਗੇਅਰ ਵੀ ਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਸਰ ਸਾਈਡ ਤੇ ਹੋ ਜਾਓ ਜੀ, ਆਪ ਜ਼ਿੰਮੇਵਾਰ ਹੋ ਜੀ। ਲੈ ਵੀ ਲੈ ਵੀ
ਤੇ ਵੀਡੀਓ 'ਚ ਅਸੀਂ ਕੁਝ ਚੈਲੰਜ ਵੀ ਕਰਨੇ ਹੈਗੇ ਨੇ, ਤੁਹਾਨੂੰ ਕੁਝ ਕੁਐਸਚਨ ਵੀ ਪੁੱਛਣੇ ਨੇ, ਤੇ ਤੁਸੀਂ ਕਿਸ ਸ਼ਹਿਰ ਦੇ ਹੈਗੇ ਹੋ, ਕਮੈਂਟ ਪਾ ਦਿਓ।
ਜੀ। ਪਹਿਲਾ ਕੁਐਸਚਨ ਆ, ਤੁਸੀਂ ਕਮੈਂਟ ਕਰਿਓ ਕਿਸ ਸ਼ਹਿਰ ਤੋਂ।
ਦੀਵਾਲੀ ਵਾਲੇ ਦਿਨ ਬਾਈ ਜਿਵੇਂ ਬਾਈਕ ਤੇ ਬੈਠੇ ਨੇ, ਆਪਾਂ ਹੋਰ ਕਿਸੇ ਬਾਈਕ ਤੇ ਨਹੀਂ ਬਿਠਾਣਾ। ਦੀਵਾਲੀ ਵਾਲੇ ਦਿਨ ਇੱਕ ਬਾਈਕ ਅਸੀਂ ਲਾਈਵ ਵੀਡੀਓ ਦੇ ਵਿੱਚ ਬਾਈ ਜੀ ਸ਼ੇਅਰ ਕਰਨਾ ਹੈ, ਗਿਫਟ ਦੇਣਾ ਹੈ।
ਹਾਂਜੀ ਜੀ।
ਇਹ ਵਾਲਾ ਬਾਈਕ ਦੇਣਾ ਹੈਗਾ, ਜਿੰਨੇ ਸਾਡੀ ਛੱਬੀ ਸੌ ਤੋਂ ਉੱਪਰ ਪੋਸਟਾਂ ਲਾਈਕ ਕੀਤੀਆਂ ਨੇ, ਕਮੈਂਟ ਕੀਤੀਆਂ ਗੁਰ ਟੋਏ ਦੀਆਂ, ਇੱਕ ਗਿਫਟ ਦੇਣਾ ਹੈ।
ਇਹ ਬਾਈਕ ਗਿਫਟ ਦੇਣੀ ਆ
ਔਰ ਅਸੀਂ ਆਪਣੇ ਪੇਜ ਤੇ ਲਾਈਵ ਹੋਣਾ ਗੁਰ ਟੋਏ ਦੇ ਉੱਤੇ।
ਜੀ।
ਉਹ ਚੈਲੰਜ ਪੂਰੇ ਪੰਜਾਬ ਨੂੰ ਹੈ, ਚਾਹੇ ਕਸ਼ਮੀਰ ਨੂੰ ਹੈ, ਚਾਹੇ ਹਿਮਾਚਲ ਨੂੰ ਹੈ। ਮੈਂ ਬੇਨਤੀ ਆਨਰੇਬਲ ਜਿੰਨੇ ਫੋਰਨ ਕੰਟਰੀ ਮੇਰੇ ਭਰਾ ਬੈਠੇ ਵੀਡੀਓ ਦੇਖਦੇ ਨੇ, ਜ਼ਰੂਰ ਲਾਈਕ ਕਮੈਂਟ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਸਾਡੀਆਂ ਅਪਡੇਟ ਆਉਂਦੀਆਂ ਰਹਿਣ। ਟਰਾਲੀ ਵਾਲਾ ਟਰੈਕਟਰ ਜ਼ਰੂਰ ਲੈ ਕੇ ਜਾਈਓ।
ਆਹ ਲਓ ਬਈ, ਹਰੇ ਰੰਗ ਦਾ ਕਿਸਾਨੀ ਟਰੈਕਟਰ ਆ, ਕਿਸਾਨੀ ਰੰਗ ਆ।
ਤੇ
ਤੇ ਇਹ ਟਰੈਕਟਰ ਦੀ ਸਰ ਕੁਆਲਿਟੀ ਕਿੰਨੀ ਕੁ ਆ ਜੀ?
ਬਾਜੀ ਉਨਾਹਠ ਗਿਆਰਾਂ ਟਰੈਕਟਰ ਨੂੰ ਕਹਿੰਦੇ ਹਾਂ ਅਸੀਂ, ਤੇ ਹਰੇਕ ਕਹਿੰਦੇ ਘਰ ਦੀ ਸ਼ਾਨ ਹੈ।
ਹੂੰ
ਅੱਛਾ, ਕਈਆਂ ਦੇ ਘਰੇ ਨਾ ਜਵਾਕ ਵੱਡੇ ਹੋ ਗਏ ਨੇ, ਅਗਲਾ ਕਹਿੰਦਾ ਬਾਈ ਯਾਰ ਮੈਂ ਵੀਡੀਓ ਦੇਖਦਾ ਪਿਆ kewal harigarh ਦੀ, ਵੀ ਇਹ ਬਹੁਤ ਪਿਆਰ ਕਰਦਾ ਪੰਜਾਬੀਆਂ ਨੂੰ ਤੇ ਵੀ ਕਿਸਾਨ ਜੈ ਜਵਾਨ ਬੋਲਦੇ ਹੈਗੇ ਆ, ਤੇ ਮੈਂ ਰਿਕਮੈਂਡ ਇਹ ਟਰੈਕਟਰ ਦੇ ਨਾਲ ਕਰਨਾ ਚਾਹੂੰਗਾ।
ਹਾਂਜੀ ਸਰ।
ਇਹਨੂੰ ਚਾਹੇ ਇਹਦੇ ਮਾਡਲ ਹੀ ਘਰੇ ਰੱਖ ਲਓ, ਉਹਦਾ ਲੁੱਕ ਬਣ ਜਾਣੀ ਹੈ।
ਆਹ ਚੱਕੋ ਬਈ,
ਪੰਜਾਬ ਦਾ ਪਹਿਲਾ ਸਾਡੇ ਕੋਲ ਜੌਂਡੀਅਰ ਵੀ ਬਾਈ ਜੀ ਆ ਗਿਆ ਜੀ। ਤੁਸੀਂ ਦੇਖ ਰਹੇ ਹੋ ਅੱਛਾ ਟਰੈਕਟਰ ਦੀ ਖਾਸੀਅਤ, ਜੌਂਡੀਅਰ ਲੁੱਕ ਆ ਗਈ ਹੈ, ਬਟਨ ਦਬਾਇਆ ਤੇ ਟਰਾਲੀ ਵੀ ਬੈਕ ਮਾਰਦੀ ਜੇ।
ਲੈ ਵੀ ਚੱਕੋ ਬਈ ਲਿਫਟ ਵਾਲੀ ਟਰਾਲੀ, ਇਹ ਮੈਂ ਪਹਿਲੀ ਵਾਰ ਦੇਖੀ ਆ।
ਇਹ ਫੀਚਰਸ ਸਪੈਸ਼ਲ ਦਿੱਤੇ ਨੇ ਕੰਪਨੀ ਨੇ। ਤੇ ਉੱਦਾਂ ਹੀ ਸਾਡੇ ਕੋਲ ਕੰਪਨੀ ਦੇ ਬ੍ਰਾਂਡ ਦੀਆਂ ਬਹੁਤ ਪਿਆਰੀਆਂ, ਤੁਸੀਂ ਦੇਖ ਰਹੇ ਹੋ ਟੌਰ ਗੱਡੀਆਂ ਗੱਡੀਆਂ। ਤੁਹਾਨੂੰ ਕੋਈ ਵੀ ਮਾਡਲ ਚਾਹੀਦਾ ਨਾ, ਲਾਈਕ ਪੋਲਰਿਸ ਗੱਡੀ ਚਾਹੀਦੀ ਹੈ, ਰੇਂਜ ਰੋਵਰ ਚਾਹੀਦੀਆਂ ਨੇ, ਫਰਾਰੀ ਗੱਡੀਆਂ ਚਾਹੀਦੀਆਂ ਨੇ, ਸਾਰੇ ਮਾਡਲ ਸਾਡੇ ਕੋਲ ਅਵੇਲੇਬਲ ਹੈਗੇ ਨੇ।
ਮਾਰਦੇ ਕੈਮਰਾ ਮਿੱਤਰਾ, ਗੱਡੀਆਂ ਗੱਡੀਆਂ ਪਈਆਂ ਨੇ ਤੇ ਸਾਰੀਆਂ ਕੁਆਲਿਟੀ ਦੀਆਂ ਗੱਡੀਆਂ ਨੇ ਤੇ ਰੇਟ ਪ੍ਰਾਈਸ ਚ ਜੈਨੂਅਨ।
ਤੇ ਹੁਣ ਵਾਰੀ ਹੈ ਬਾਈ ਜੀ ਇੱਕ ਭਲਵਾਨੀ ਗੇੜਾ ਮਾਰਨ ਦੀ।
ਹਾਂ ਜੀ, ਲਓ ਸਰ
ਤੇ ਬਾਈ ਜੀ ਇੰਡੀਆ ਦਾ ਸਾਡੇ ਕੋਲ ਪਹਿਲਾ ਏ ਟੀ ਵੀ ਆਇਆ ਜਿਸ ਦੀ ਕੀਮਤ ਵੀ ਬਹੁਤ ਵਧੀਆ ਹੈਗੀ ਹੈ।
ਜੀ।
ਪ੍ਰਾਈਸ ਹੈਗਾ ਪੰਜਾਹ ਹਜ਼ਾਰ ਰੁਪਈਆ।
ਹੂੰ ਜੀ,
ਇਨਾਮ ਅਸੀਂ ਦੇ ਦੇਣਾ ਰੱਖਿਆ ਦਸ ਹਜ਼ਾਰ ਰੁਪਈਆ ਇਨਾਮ।
ਦਸ ਹਜ਼ਾਰ ਇਨਾਮ
ਸਮਾਨ ਲਵੋ ਚਾਹੇ ਨਾ ਲਵੋ।
ਜੀ।
ਤੇ ਆਨਰੇਬਲ ਮੇਰੇ ਪੰਜਾਬ ਦੇ ਭਰਾ ਨੇ, ਮੈਂ ਕੋਈ ਚੈਲੰਜ ਨਹੀਂ ਕਰ ਰਿਹਾ, ਤੁਹਾਡੀ ਮਰਜ਼ੀ ਹੈ। ਇਹ ਨਹੀਂ ਕਹਿਣਾ ਵੀ ਬਈ ਤੂੰ ਪਹਿਲੇ ਚੱਕ ਲੈ ਤੇ ਤੈਨੂੰ ਦਸ ਹਜ਼ਾਰ ਦਿੰਨੇ ਆ। ਸਿਰਫ ਚੈਲੰਜ ਇਹ ਹੈਗਾ ਛੋਟਾ ਜਿਹਾ।
ਹਾਂਜੀ ਹਾਂਜੀ
ਇਹ ਏ ਟੀ ਵੀ ਬਣਿਆ, weight ਦੇਖੋ ਕਿੰਨਾ ਵਧੀਆ ਹੈ, ਟੁੱਟੂਗਾ ਨਹੀਂ, ਸੌ ਸਾਲ ਦੀ ਗਾਰੰਟੀ ਮੇਰੀ ਹੈ।
ਜੀ ਜੀ ਜੀ,
ਇਹਨੂੰ ਚੱਕ ਕੇ ਦਸ ਵਾਰੀਆਂ ਬਾਲਾਂ ਕੱਢਣਾ ਬਸ। ਤੇ ਮੈਂ ਆਨਰੇਬਲ ਖਲੀ, ਹਾਂ ਮੈਂ ਆਨਰੇਬਲ ਖਲੀ ਹੋ ਗਿਆ, ਸੁਲਤਾਨ ਹੋ ਗਿਆ, ਜਾਂ ਹਰਿਆਣੇ ਦੇ ਮੇਰੇ ਭਰਾ ਦੇਖਦੇ ਨੇ, ਉਹਦਾ ਚੱਕ ਵੀ ਲੈਣਗੇ, ਉਹਨਾਂ ਨੂੰ ਤਿੰਨ ਬੰਦਿਆਂ ਸਿਰਫ ਛੱਡ ਕੇ।
ਦਸ ਹਜ਼ਾਰ ਰੁਪਏ ਇਨਾਮ। ਉਹਨਾਂ ਨੂੰ ਵੀ ਉਹਨਾਂ ਨੂੰ ਵੀ ਕਹਿ ਰਹੇ ਨੇ। ਹਾਂਜੀ ਜੀ।
ਤੇ ਬੜੇ ਆਪਣੇ ਪੰਜਾਬੀ ਭਰਾ ਕਹਿੰਦਾ ਕਹਿੰਦਾ ਮੁੰਡਾ ਦਾ ਕੋਈ ਤਾਇਆ ਆਇਆ, ਮਾਮਾ ਆਇਆ, ਚਾਚਾ ਆਇਆ, ਸ਼ੌਂਕ ਕਹਿੰਦਾ ਯਾਰ ਤੈਨੂੰ ਮੈਂ ਗੱਡੀ ਦਵਾ ਦੇਣੀ। ਮੈਂ ਸਾਡੇ ਕੋਲ ਆ ਕੇ ਨਾ ਆਪਣੀ ਸਿਹਤ ਅਜਮਾ ਕੇ ਜ਼ਰੂਰ ਜਾਈਓ।
ਹੂੰ
ਤੇ ਮੈਂ ਬੜੇ ਆਪਣੇ ਵੱਡੇ ਭਰਾ ਦੇਖੇ ਨੇ, ਭਲਵਾਨ ਦੇਖੇ ਜਿਹੜੇ ਕਬੱਡੀ ਖੇਡਦੇ ਨੇ, ਪਿਆਰ ਦਿੰਦੇ ਨੇ। ਇਹਨੂੰ ਚੱਕਣਾ ਹੈ ਦਸ ਵਾਰੀ ਐਂ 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 ਐਂ, ਬਸ ਦਸ ਵਾਰੀ ਕਰਨਾ ਤੇ ਦਸ ਹਜ਼ਾਰ ਨਾਮ ਤੁਹਾਡਾ।
ਦਸ ਹਜ਼ਾਰ ਰੁਪਇਆ ਇਨਾਮ ਤੁਹਾਡਾ। ਜਦੋਂ ਤੁਸੀਂ ਉਰੇ ਆਓਗੇ ਇਹ ਤੇ ਨਿਗਾਹ ਰੱਖਣੀ ਹੈ।
ਬਾਈ ਜੀ ਤੁਸੀਂ ਵੀ ਇਹ ਚੱਕ ਲਓ, ਇਹ ਸੌਖਾ ਹੀ ਹੈ, ਕੋਈ ਔਖਾ ਨਹੀਂ ਹੈਗਾ ਤੁਹਾਡੇ ਲਈ ਤਾਂ।
ਨਹੀਂ ਸਰ, ਮੈਂ ਇਹ ਕਰ ਨਹੀਂ ਰਿਹਾ, ਫਿਰ ਉਹਨਾਂ ਦੇ ਲੋਕਾਂ ਦੇ ਡਾਊਟ ਪੈ ਜਾਊਗਾ ਮਨ 'ਚ। ਵੈਸੇ ਤੁਸੀਂ ਚੱਕ ਸਕਦੇ ਹੋ, ਪਰ ਇੱਥੇ ਆ ਕੇ ਅਜਮਾਇਓ ਜ਼ਰੂਰ
ਮੈਂ ਜ਼ਰੂਰ ਜਿਵੇਂ ਆਪਣਾ ਸਭ ਤੋਂ ਮਹਿੰਗਾ ਪ੍ਰੋਡਕਟ ਦੀ ਗੱਲ ਕੀਤੀ ਪੰਜਾਹ ਹਜ਼ਾਰ ਦੀ, ਅਗਰ ਏ ਟੀ ਵੀ ਤੁਹਾਡਾ ਬਜਟ ਦੇ ਅਕੋਰਡਿੰਗ ਵੀ ਲੈਣਾ ਚਾਹੁੰਦੇ ਹੋ, ਸਾਡੇ ਕੋਲ ਬਹੁਤ ਪਿਆਰਾ ਗੋਆ ਜਿਵੇਂ ਕਹਿੰਦੇ ਘੁੰਮਣ ਜਾਂਦੇ ਆ, ਬੀਚ ਤੇ ਸਫਾਰੀਆਂ ਬੱਚਿਆਂ ਦੀ ਹੁੰਦੀਆਂ ਨੇ, ਸ਼ੌਂਕ ਹੁੰਦਾ ਹੈ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਲਾਈਟਿੰਗ ਹੈ। ਇਹ ਚੀਜ਼ਾਂ ਤੁਹਾਨੂੰ ਸਾਡੇ ਬ੍ਰਾਂਡ ਗੁਰਟੋ ਦੇ ਮਿਲਣਗੀਆਂ। ਸਭ ਤੋਂ ਪਿਆਰੀ ਚੀਜ਼ ਕੀ ਹੈ, ਫਾਰਵਰਡ ਵੀ ਹੈ, ਬੈਕ ਵੀ ਹੈ, ਮਤਲਬ ਸਭ ਤੋਂ ਪਿਆਰਾ ਏ ਟੀ ਵੀ ਦੀ ਪ੍ਰੈਸ਼ਰ ਦੀ ਸਪੀਡ ਚੈੱਕ ਕਰ ਸਕਦੇ ਹੋ ਕਿੰਨੀ ਫੁੱਲ ਸਪੀਡ ਤੇ ਚੱਲ ਰਿਹਾ।
ਜੀ। ਹੂੰ ਦੇਖੋ ਜ਼ੋਰ ਦੇਖ ਕੇ ਮੈਂ ਲਾ ਰਹੀ ਹੈ ਗੱਡੀ, ਇੱਥੋਂ ਪਤਾ ਲੱਗਦਾ ਫੋਰ ਬਾਈ ਫੋਰ ਆ
ਤੇ ਹੁਣ ਤੁਹਾਨੂੰ ਅਸੀਂ ਦੇਣ ਲੱਗੇ ਹਾਂ ਦਸ ਗਿਫਟ ਦੇ ਵਿੱਚ ਬਾਈਕ। ਬਾਈਕ ਸਰ ਬਾਈ ਜੀ ਉਹ ਚੱਕ ਲਓ ਲਾਲ ਵਾਲਾ,
ਜੀ। ਆਹ ਬਾਈਕ ਗਿਫਟ 'ਚ
ਜਿਹੜਾ ਸਾਡੀ ਵੀਡੀਓ ਬਾਈ ਜੀ ਦੇਖਦਾ ਹੈ, ਸ਼ੇਅਰ ਕਰਦਾ ਹੈ, ਕਮੈਂਟ ਕਰਦਾ ਹੈ, ਇਹ ਦਸ ਪਹਿਲੇ ਬੰਦਿਆਂ ਨੂੰ ਅਸੀਂ ਦੇਣੀ ਗਿਫਟ ਦੇ ਵਿੱਚ।
ਹਾਂਜੀ
ਤੇ ਪੂਰੀ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਨੀ ਹੈ, ਆਪਣੇ ਸ਼ਹਿਰ ਦਾ ਪਤਾ ਦੱਸਣਾ ਹੈਗਾ ਤੇ ਪਲੱਸ ਸਾਡੀ ਜਿਹੜੀ ਕੋਈ ਵੀਡੀਓ ਦੇਖਦਾ ਹੈ, ਆਪਣੀ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, WhatsApp ਤੇ ਸਟੋਰੀ ਲਾਉਂਦਾ ਤੀਹ ਦਿਨ ਲਈ, ਤੀਹ ਦਿਨ ਦੇ ਸਕਰੀਨਸ਼ਾਟ ਕਲਿੱਕ ਮਾਰ ਕੇ ਲਿਆਵੇ, ਬਈ ਮੈਂ ਦੇਖੋ ਤੁਹਾਡੀ ਡੇਲੀ ਸਟੋਰੀ ਲਗਾਨਾ।
ਜੀ। ਹੂੰ
ਸਾਡੀ ਛੱਬੀ ਸੌ ਪੋਸਟ ਪੈ ਚੁੱਕੀ ਹੈ ਇੰਸਟਾਗ੍ਰਾਮ ਤੇ, ਸਿੰਗਲ ਸਿੰਗਲ ਲਾਈਕ ਕਰਨਾ, ਕਮੈਂਟ ਕਰਨਾ ਹੈ।
ਹੂੰ
ਪਹਿਲੇ ਦਸ ਬੰਦਿਆਂ ਨੂੰ ਅਸੀਂ ਦੇਣ ਲੱਗੇ ਗਿਫਟ ਦੇ ਵਿੱਚ। ਅਗਰ ਗੱਲ ਕਰੀਏ ਬੱਚਿਆਂ ਦੇ ਲਈ, ਵੱਡਿਆਂ ਦੇ ਲਈ ਨਾ, ਮਾਂ ਥੋੜਾ ਜਿਹਾ ਵੱਡੇ ਨਹੀਂ, ਜ਼ਿਆਦਾ ਵੱਡੇ ਲਈ ਦਿਖਾਉਣ ਲੱਗੇ ਹਾਂ।
ਥੋੜਾ ਜਿਹਾ ਵੱਡਿਆਂ ਲਈ। ਹਾਂਜੀ।
ਮਾਨਯੋਗ ਸਰਕਾਰ ਸਾਡੀ ਨੇ ਜਿਵੇਂ ਬੈਨ ਕੀਤਾ ਹੈਗਾ ਜੀ, ਪੋਲੂਸ਼ਨ ਫ੍ਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਹੂੰ ਹਾਂ ਜੀ।
ਇਹਦੇ ਲਈ ਕੋਈ ਸਰਟੀਫਿਕੇਟ ਨਹੀਂ ਲੈਣਾ, ਕੋਈ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ।
ਹੂੰ
ਅਠਾਰਾਂ ਸਾਲ ਤੋਂ ਅਗਰ ਤੁਸੀਂ ਥੱਲੇ ਵੀ ਹੈਗੇ ਬੱਚੇ ਜਾਂ ਤੁਸੀਂ ਵੱਡੇ ਵੀ ਕਹਿੰਦੇ ਹੋ ਅਸੀਂ ਚਲਾਉਣਾ ਚਾਹੁੰਦੇ ਹਾਂ, ਵੀ ਖੇਤ ਘੁੰਮਣਾ ਚਾਹੁੰਦੇ ਹਾਂ, ਘੁੰਮਣਾ ਫਿਰਨਾ ਚਾਹੁੰਦੇ ਹਾਂ, ਇਹਦੀ ਸਪੀਡ ਕੰਪਨੀ ਲਿਮਟ ਬੰਨੀ ਹੈ, ਵੀਹ ਤੋਂ ਲੈ ਕੇ ਤੀਹ ਦਿਨ ਦੀ ਸਪੀਡ ਹੈ।
ਜੀ ਜੀ।
ਤੇ ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਸਭ ਤੋਂ ਪਿਆਰਾ ਬਾਈਕ ਹੈ। ਅਗਰ ਕਿਸੇ ਨੇ ਵਿਦੇਸ਼ ਤੋਂ ਕੋਈ ਦੇਖ ਰਿਹਾ ਬੰਦਾ, ਅਗਰ ਵੈਬਸਾਈਟ ਥਰੂ ਸਾਡੇ ਸ਼ਾਪਿੰਗ ਕਰਦਾ, ਉਹਨੂੰ ਅਸੀਂ ਸਪੈਸ਼ਲ ਦੋ ਪੁਆਇੰਟ ਸੀ ਡਿਸਕਾਊਂਟ ਵੀ ਪਾਵਾਂਗੇ।
ਹੂੰ ਲੈ ਵੀ ਲੈ, ਇਹਨੂੰ ਉਹਨੂੰ ਵੀ ਪਰਾਂ ਮਾਰਦੇ ਚੱਕ ਜੀ, ਮੰਨ ਲੈ ਇਹ ਕੁਆਲਿਟੀ ਵਾਲੀ ਚੀਜ਼ ਪੂਰੀ ਫੁੱਲ।
ਭਾਜੀ ਇਹਦਾ ਚੀਜ਼ ਹੈਗੀ, ਇੱਕ ਵਾਰੀ ਲੈ ਗਈ ਹੈ, ਘੱਟੋ ਘੱਟ ਗੱਡੀ ਗੱਲ ਕਰੀਏ ਪੰਜਾਹ ਤੋਂ ਸੱਠ ਕਿਲੋਮੀਟਰ ਲਗਾਤਾਰ ਚੱਲਣੀ ਹੈ।
ਕਿੰਨ ਕਿੰਨੀ ਸਪੀਡ ਆ ਜੀ ਇਹਦੀ?
ਇਹ ਅਸੀਂ ਕੰਪਨੀ ਦਾ ਐਵਰੇਜ ਦੀ ਪੰਜਾਹ ਦੀ ਦਿੰਦੀ ਅਸੀਂ, ਬਟ ਅਸੀਂ ਵੀਹ ਤੋਂ ਤੀਹ ਦੀ ਕਰਦੇ ਹਾਂ, ਲੋਕ ਲਗਾ ਕੇ ਕੰਪਨੀ ਨੂੰ ਦਿੱਤੀ ਜਾਂਦੀ, ਜਿੱਦਾਂ ਕਿ ਬੱਚੇ ਵੀ ਚਲਾ ਲੈਣ, ਵੱਡੇ ਬਜ਼ੁਰਗ ਵੀ ਚਲਾ ਲੈਣ।
ਜੀ ਜੀ
ਵੀ ਅਗਰ ਤੁਸੀਂ ਇਹਦੇ ਲਗਾਤਾਰ ਸੌ ਤੋਂ ਉੱਪਰ ਜੰਪ ਮਾਰ ਲਈ, ਉਹਦੇ ਲਈ ਇਨਾਮ ਹੈਗਾ।
ਹਾਂਜੀ। ਇਹਦੇ ਤੇ ਸੌ ਤੋਂ ਉੱਪਰ ਜੰਪ ਮਾਰ ਲਈ।
ਇਹ ਚਾਹੇ ਘਰੇ ਲੈ ਕੇ ਮਾਰ ਲਿਓ ਖਰੀਦ ਕੇ, ਨਹੀਂ ਮਾਰਨੀ ਇੱਥੇ ਜੰਪਾਂ ਮਾਰ ਲਓ, ਤੇ ਨਾਲ ਮਾਪੇ ਕੋਲ ਖੜੇ ਗਿਣਤੀ ਕਰਨਗੇ ਵੀ ਇੱਕ ਦੋ ਤਿੰਨ ਚਾਰ, ਅਸੀਂ ਵੀਡੀਓ ਬਣਾਵਾਂਗੇ ਨਾਲ।
ਜੀ ਜੀ। ਹੂੰ
ਤੇ ਜਿੰਨੇ ਜੰਪ ਮਾਰਦੇ ਸੁਣ ਲਈਏ ਕਾਊਂਟਿੰਗ ਆ, ਉਹਦੇ ਲਈ ਗਿਫਟ ਹੈ ਬੱਚੇ ਲਈ। ਅਗਰ ਤੁਹਾਡੇ ਘਰੇ ਔਨ ਨੰਬਰ ਮੇਰੇ ਪੰਜਾਬ ਦੇ ਜਿੰਨੇ ਮੈਂਬਰ, ਮੇਰੇ ਭੈਣ ਭਰਾ ਫੈਮਿਲੀ ਦੇਖ ਰਹੇ ਹੈ, ਜਿੰਨਾਂ ਕੋਲ ਜਗ੍ਹਾ ਖੁੱਲੀਆਂ ਗਈਆਂ ਨੇ, ਸਾਡੇ ਕੋਲ ਗੱਡੀਆਂ ਬਾਈਕਾਂ ਤੋਂ ਇਲਾਵਾ ਵੀ ਬਹੁਤ ਸਮਾਨ ਹੁੰਦਾ।
ਜੀ ਸਰ। ਜੀ।
ਕਈ ਵਾਰੀ ਕਸਟਮਰ ਕਹਿੰਦਾ ਜੀ ਇਹ ਚੀਜ਼ ਅਸੀਂ ਲੈ ਕੇ ਆਵਾਂਗੇ, ਸਿਰਫ ਗੱਡੀਆਂ ਦਾ ਸ਼ੋਰੂਮ ਹੈਗਾ, ਹੋਰ ਕੁਝ ਨਹੀਂ ਮਿਲਦਾ। ਸਾਡੇ ਕੋਲ ਹਰੇਕ ਚੀਜ਼ ਅਵੇਲੇਬਲ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ ਅਵੇਲੇਬਲ ਹੈਗਾ।
ਹੂੰ ਜੀ ਸਰ।
ਵੀਡੀਓ ਇੱਦਾਂ ਸ਼ੇਅਰ ਹੁੰਦੀ ਹੈ। ਸਭ ਤੋਂ ਸੋਲਿਡ ਸਲਾਈਡ ਹੈਗੀ ਹੈ ਕੰਪਨੀ ਦੀ, ਇੱਕ ਪੀਸ ਬੱਚੇ ਨੂੰ ਗਿਫਟ ਦਿੱਤਾ ਜਾਏਗਾ।
ਜੀ।
ਜਦੋਂ ਇਸ ਮਹੀਨੇ ਦਾ ਚੱਲ ਰਿਹਾ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਸਪੈਸ਼ਲ ਬੱਚਾ ਆਪਣੇ ਬਰਥਡੇ ਤੇ ਸਾਡੇ ਨਾਲ ਵੀਡੀਓ ਸ਼ੇਅਰ ਕਰਦਾ, ਕਮੈਂਟ ਕਰਦਾ, ਬਾਈ ਜੀ ਮੈਂ ਵੀਡੀਓ ਰੋਜ਼ ਤੁਹਾਡੀ ਦੇਖਦਾ, ਲਾਈਕ ਕਰਦਾ, ਕਮੈਂਟ ਕਰਦਾ, ਇੱਕ ਬੱਚੇ ਨੂੰ ਕੰਪਨੀ ਦੀ ਇਹ ਸਲਾਈਡ ਦਿੱਤੀ ਜਾਏਗੀ ਗਿਫਟ ਦੇ ਵਿੱਚ।
ਹੂੰ ਹੂੰ ਲੈ ਵੀ ਜਿਹੜਾ ਵੀਡੀਓ ਸ਼ੇਅਰ ਕਰਦਾ ਇਹ ਵੀ
ਔਰ ਸੋਲਿਡ ਇਹ ਹੈ, ਕੋਈ ਕਾਗਜ਼ ਨਹੀਂ ਹੈ, ਇਹ ਟੁੱਟਦੀ ਨਹੀਂ ਸਲਾਈਡ ਵੀ, ਤੱਕੜ ਗੱਡੀ ਹੈ।
ਲੈ
ਮਤਲਬ ਕਹਿੰਦਾ ਨਾ ਵੀ ਇਹ ਚਾਰ ਸਾਲ ਛੇ ਸਾਲ ਚੱਲਣੀ ਚਾਹੀਦੀ, ਕਾਗਜ਼ ਨਹੀਂ ਦੇ ਰਹੇ, ਪਲਾਸਟਿਕ ਨਹੀਂ ਦੇ ਰਹੇ, ਕੰਪਨੀ ਸਲਾਈਡ ਦੇ ਰਹੇ ਆ ਤੁਹਾਨੂੰ ਅਸੀਂ।
ਦੇਖ ਸਕਦੇ ਹੋ। ਹੂੰ ਕੁਆਲਿਟੀ ਤੇ ਧਿਆਨ ਰੱਖਿਆ ਜਾਂਦਾ, ਕਈ ਵਾਰੀ ਤੁਹਾਡੇ ਮਨ 'ਚ ਡਾਊਟ ਹੋਊ।
ਤੇ ਉੱਦਾਂ ਹੀ ਮੈਂ ਰਿਕਮੈਂਡ ਕਰਾਂਗਾ ਪੂਰੇ ਪੰਜਾਬ ਦੇ ਸਰੋਤਿਆਂ ਨੂੰ, ਸਾਡੇ ਕੋਲ ਇੱਕ ਬ੍ਰਾਂਡ ਆ ਚੁੱਕਾ ਹੈ ਮਸਟੇਲਾ ਕੰਪਨੀ। ਇਹ ਤਾਂ ਦਿਖਾਇਆ ਜਾ ਰਿਹਾ ਹੈ।
ਹਾਂ
ਮੋਸਟਲੀ Amazon ਦੀ ਗੱਲ ਕਰੀਏ, Flipkart ਦੀ ਗੱਲ ਕਰੀਏ, Meesho ਦੀ ਗੱਲ ਕਰੀਏ ਨਾ, ਅੱਜ ਕੱਲ੍ਹ ਲਿਖਿਆ ਆ ਰਿਹਾ ਬੰਪਰ ਸੇਲਾਂ ਅਵੇਲੇਬਲ, ਪੰਜਾਹ ਪਰਸੈਂਟ ਲੈਸ, ਸੱਠ ਪਰਸੈਂਟ ਲੈਸ, ਨੱਬੇ ਪਰਸੈਂਟ ਲੈਸ।
ਜੀ
ਉਹ ਸਭ ਇੱਕ ਦਿਖਾਉਣ ਦਾ ਤਰੀਕਾ ਹੈਗਾ ਜੇ।
ਜੀ ਸਰ। ਹੂੰ
ਸਾਡੇ ਕੋਲ ਜੋ ਪ੍ਰੋਡਕਟ ਪਈ, ਓਰੀਜਨਲ ਕੰਪਨੀ ਦੇ ਪ੍ਰੋਡਕਟ ਪਏ ਹੈ, ਐਮ ਆਰ ਪੀ ਲੱਗੇ, ਲੈਸ ਲੱਗੇ ਹੋਈ, ਅਗਰ ਤੁਸੀਂ ਗੂਗਲ ਤੇ ਕੋਈ ਸਰਚ ਮਾਰਦੇ ਹੋ, ਕੋਈ ਕਸਟਮਰ ਹੁੰਦੇ ਨਾ, ਕਹਿੰਦੇ ਸਾਨੂੰ ਵਧੀਆ ਬੌਂਸਰ ਚਾਹੀਦਾ ਹੈ, ਕ੍ਰੈਡਲ ਚਾਹੀਦਾ ਹੈ, ਪਾਲਣਾ ਚਾਹੀਦਾ, ਇਲੈਕਟ੍ਰੋਨਿਕ ਵਧੀਆ ਵਧੀਆ ਚੀਜ਼ ਚਾਹੀਦੀ ਹੈ, ਫੋਰਨ ਕੰਟਰੀ ਦਾ ਸਵਾਦ ਆਉਣਾ ਚਾਹੀਦਾ ਹੈ।
ਹਾਂਜੀ ਸਰ। ਹੂੰ ਹੂੰ ਜੀ ਜੀ।
ਬੰਦੇ ਕੋਲ ਪੈਸਾ ਹੁੰਦਾ, ਬੰਦਾ ਫਸ ਜਾਂਦਾ Amazon ਦੇ ਚੱਕਰਾਂ ਦੇ ਵਿੱਚ।
ਹੂੰ
ਤੇ ਮੈਂ ਜ਼ਰੂਰ ਬੜਾਵਾ ਦੇਣਾ ਚਾਹੂੰਗਾ ਪੂਰੇ ਪੰਜਾਬ ਨੂੰ ਵੀ ਆਫਲਾਈਨ ਦੇ ਵਿੱਚ ਤੁਸੀਂ ਪੰਜਾਬ ਦੇ ਵਪਾਰੀ ਨੂੰ ਪਿਆਰ ਦਿਓ, ਕਿਉਂਕਿ ਆਨਲਾਈਨ ਇੱਕ ਵਾਰੀ ਤੁਹਾਨੂੰ ਆਉਣਾ ਹੈ, ਰਿਟਰਨ ਆਉਣੀ ਹੈ, ਵਾਪਸੀ ਆਉਣੀ, ਡਰਾਮਾਬਾਜ਼ੀ ਬਹੁਤ ਹੁੰਦੀ ਹੈ।
ਹੂੰ
ਤੇ ਸਾਡੇ ਕੋਲ ਹਰੇਕ ਤਰ੍ਹਾਂ ਦੀ ਖੇਡਾਂ ਆਫਲਾਈਨ ਸਾਡੇ ਸਟੋਰ ਅਵੇਲੇਬਲ ਨੇ। ਤੁਸੀਂ ਸਰਚ ਕਰ ਲੈਣਾ ਗੁਰੂ ਟੋਏ, ਸਰਚ ਕਰਦੇ ਸਾਰ ਸਾਡੀ ਸਾਰੀ ਪ੍ਰੋਡਕਟ ਦੀ ਲਿਸਟਿੰਗ ਹੈ।
ਹੂੰ
ਤੁਸੀਂ ਘਰੇ ਬੈਠੇ ਵੀ ਸਾਡੇ ਕੋਲ ਚੌਵੀ ਘੰਟੇ ਦੇ ਦੌਰਾਨ ਪੰਜਾਬ 'ਚ ਬੈਠੇ ਹੋ ਘਰੇ ਸਮਾਨ ਮੰਗਵਾ ਸਕਦੇ ਹੋ।
ਜੀ ਸਰ।
ਜੇ ਦੇਸ਼ਾਂ ਵਿਦੇਸ਼ਾਂ 'ਚ ਹੈਗੇ ਤਾਂ ਲੱਗਦਾ ਅਸੀਂ ਕਿਤੇ ਹਿਮਾਚਲ, ਜੰਮੂ ਕਸ਼ਮੀਰ ਦੇ ਗਿਫਟ ਦੇਣਾ ਹੈ ਤੇ ਅਸੀਂ ਵੈਬਸਾਈਟ ਦੇ ਨਾਲ ਮਾਲ ਬੁੱਕ ਕਰ ਸਕਦੇ ਹਾਂ। ਔਰ ਸਾਰੀ ਸਾਡੇ ਕੋਲ ਹਰੇਕ ਬ੍ਰਾਂਡ ਦਾ ਮਹਿੰਗੇ ਤੋਂ ਮਹਿੰਗਾ ਪ੍ਰੋਡਕਟ ਅਵੇਲੇਬਲ ਹੈ।
ਜੀ। ਮਸਟੈਲਾ ਤੁਸੀਂ ਚੈੱਕ ਕਰ ਸਕਦੇ ਹੋ
ਓਰੀਜਨਲ ਦੀ ਨਿਸ਼ਾਨੀ ਕੀ ਹੈ? ਕੰਪਨੀ ਦੇ ਕੋਈ ਲੋਗੋ ਹੁੰਦਾ ਹੋਲੋਗ੍ਰਾਮ, ਜਿਹੜਾ Amazon 'ਚ ਨਹੀਂ ਮਿਲਦਾ। ਓਰੀਜਨਲ ਲਿਖਿਆ ਬਾਰਾਂ ਮੰਥ ਗਾਰੰਟੀ।
ਜੀ, ਇੱਥੇ ਤੁਸੀਂ ਦੇਖ ਸਕਦੇ ਹੋ।
ਵੀ ਦੇਖੋ, ਅਸੀਂ ਪ੍ਰਾਈਸ ਵੀ ਲਾਇਆ ਛਿਆਨਵੇਂ ਸੌ ਰੁਪਈਆ ਲਗਾਇਆ, ਅਠਾਨਵੇਂ ਸੌ ਰੇਟ ਲਗਾਇਆ।
ਹੂੰ
ਵੀ ਮੇਰਾ ਚੈਲੰਜ ਹੈ, ਇਹ ਰੇਟਾਂ ਤੇ ਤੁਹਾਨੂੰ Amazon ਦੇ ਵੀ ਮਾਲ ਨਹੀਂ ਦੇਗੀ ਕੰਪਨੀ।
ਹੂੰ ਹੂੰ
ਅਪ ਟੂ ਪੰਜਾਹ ਲੈਸ ਕਰ ਦਿੰਦੀ ਹੈ, ਲੈਸ ਕੱਟਣ ਤੋਂ ਬਾਅਦ ਵੀ ਬਾਰਾਂ ਰੇਟ ਨਿਕਲਦਾ।
ਇੱਥੇ ਅੱਖਾਂ ਦੇ ਸਾਹਮਣੇ ਮਿਲ ਰਿਹਾ ਇਹ ਮਾਲ।
ਵੀ ਸਾਡਾ ਰੇਟ ਦਸ ਹਜ਼ਾਰ ਤੋਂ ਥੱਲੇ ਇਹ ਮਾਡਲ ਦਾ ਜਿਹੜਾ ਸਭ ਤੋਂ ਵੱਧ ਫੋਰ ਇਨ ਵਨ ਮਸਟੇਲਾ ਬੌਂਸਰ ਵਿਕਦਾ।
ਜੀ ਸਰ।
ਤੇ ਮੈਂ ਜ਼ਰੂਰ ਪੰਜਾਬ ਨੂੰ ਕਹੂੰਗਾ ਵੀ ਜਾਗੋ, ਵੀ ਇੱਕ ਮੁਹਿੰਮ ਜਾਰੀ ਜ਼ਰੂਰ ਕਰਨਾ ਚਾਹੂੰਗਾ ਜਿਹੜੇ ਰੇਟ ਸਾਡੇ ਸਹੀ ਨੇ।
ਹੂੰ
ਤੇ ਮੈਂ ਬਾਈ ਜੀ ਦੇ ਕੋਈ ਧੰਨਵਾਦੀ ਕਰਨਾ ਕੇਵਲ ਵੀਰੇ ਦਾ ਤੇ ਪੂਰੇ ਪੰਜਾਬ ਦਾ ਕਰਨਾ ਚਾਹੁੰਦਾ। ਜਿਹੜੇ ਜ਼ਿਲ੍ਹਿਆਂ 'ਚੋਂ ਕੋਈ ਸਾਡੀ ਕੋਈ ਵੀਡੀਓ ਦੇਖਦਾ ਹੈ, ਜ਼ਰੂਰ ਸਾਨੂੰ ਪਿਆਰ ਦਿਓ, ਕਿਉਂਕਿ ਦੀਵਾਲੀ ਆ ਰਹੀ, ਖੁਸ਼ਹਾਲ ਦੀਵਾਲੀ ਕਹਿੰਦੇ ਮਨਾਈਏ, ਗ੍ਰੀਨ ਦੀਵਾਲੀ ਔਰ ਸੇਫ ਦੀਵਾਲੀ ਮਨਾਈਏ, ਬਗੈਰ ਪਟਾਕਿਆਂ ਤੋਂ, ਪ੍ਰਦੂਸ਼ਣ ਫਰੀ, ਇੱਕ ਚੰਗਾ ਕਦਮ ਚੱਕੀਏ।
ਜੀ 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 ਜੀ
ਹਾਂ, ਵਾਰੀ ਹੈ ਬੁਗਨੀ ਖੋਲਣ ਦੀ। ਮੈਂ ਸਟਾਰਟਿੰਗ ਦੀ ਵੀਡੀਓ ਗੱਲ ਕੀਤੀ ਸੀ, ਬੁਗਨੀ ਜੇ ਖੋਲ ਦੀ ਬੱਚੇ ਨੇ ਤੇ welcome ਕਰਾਂਗੇ ਗੁਰੂ ਟੋਏ, ਜੋ ਆਪਣਾ ਬਚਪਨ ਯਾਦ ਲਾਏ।
ਜੀ ਜੀ।
ਦਾਸ ਕਵਰ ਦੀ ਖੁਰਾਨਾ, ਸਤਿ ਸ਼੍ਰੀ ਅਕਾਲ।